amritsar ਦੇ ਵਿੱਚ ਇੱਕ ਚਰਚ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਕ੍ਰਿਸਮਸ ਨੂੰ ਲੈ ਕੇ ਇੱਥੇ ਚਰਚ ਦੇ ਮੈਂਬਰਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਸੀ ਅਤੇ ਦੱਸਿਆ ਜਾ ਰਿਹਾ ਕਿ ਇਸ ਮੀਟਿੰਗ ਦੇ ਵਿੱਚ ਮੈਂਬਰਾਂ ਦੇ ਨਾਲ ਕੁਝ ਅਣਜਾਣ ਵਿਅਕਤੀ ਆਏ, ਜਿਨ੍ਹਾਂ ਦਾ ਚਰਚ ਦੇ ਨਾਲ ਕੋਈ ਸਬੰਧ ਨਹੀਂ ਸੀ ਤੇ ਨਾ ਹੀ ਕੋਈ ਮੈਂਬਰ ਸੀ, ਜਿਨ੍ਹਾਂ ਦੇ ਵੱਲੋਂ ਲੜਾਈ ਝਗੜਾ ਕੀਤਾ ਗਿਆ। ਉੱਥੇ ਹੀ ਚਰਚ ਦੇ ਮੈਂਬਰਾਂ ਨੇ ਇਲਜ਼ਾਮ ਲਗਾਏ ਨੇ ਕਿ ਇਹਨਾਂ ਵਿਅਕਤੀਆਂ ਨੇ ਨਸ਼ਾ ਵੀ ਕੀਤਾ ਹੋਇਆ ਸੀ ਅਤੇ ਇੱਥੇ ਆ ਕੇ ਲੜਾਈ ਝਗੜਾ ਕੀਤਾ, ਸਮਾਨ ਦੀ ਭੰਨਤੋੜ ਕੀਤੀ ਹੈ। ਆਓ ਸੁਣਦੇ ਹਾਂ।
ਜਿਹੜਾ ਸਾਡੀ ਇੱਕ ਮੀਟਿੰਗ ਸੀ 25 ਦਸੰਬਰ ਦੇ ਕਰਕੇ, ਕ੍ਰਿਸਮਸ ਕਰਕੇ ਅਸੀਂ ਇੱਕ ਰੱਖੀ ਹੋਈ ਸੀ, ਜਿਹਦੇ ਵਿੱਚ ਇੱਥੇ ਲੰਗਰ ਬਣਦਾ ਪਿਆ ਸੀ, ਸ਼ਾਮ ਦਾ ਪ੍ਰੋਗਰਾਮ ਸੀ ਤੇ ਮੈਂਬਰਸ ਕੁਝ ਆਏ, ਕੁਝ ਨਹੀਂ ਆਏ, ਠੀਕ ਹੈ ਜੀ। ਤੇ ਇੱਕ ਸਤੀਸ਼ ਕੁਮਾਰ ਜੀ, ਉਹ ਵੀ ਇਸ ਚਰਚ ਦਾ ਨਵਾਂ ਮੈਂਬਰ ਬਣਿਆ। ਇੱਕ ਨਜ਼ੀਰ ਜੀ ਨੇ, ਉਹ ਪੁਰਾਣੇ ਮੈਂਬਰ ਆ। ਚਾਰ ਉਹਨਾਂ ਸਤੀਸ਼ ਜਿਹੜਾ ਚਾਰ ਬੰਦੇ ਨਾਲ ਲੈ ਕੇ ਆਇਆ, ਜਿਹੜਾ ਕਿ ਡਰਿੰਕ ਕੀਤੇ ਹੋਏ ਸੀ। ਇਹਨਾਂ ਨੂੰ ਸਮਝਾਇਆ ਵੀ ਗਿਆ ਕਿ ਮਤਲਬ ਚਰਚ ਦੇ ਬੇਅਦਬੀ ਹੋਏਗੀ, ਅੰਦਰ ਨਹੀਂ ਆਣਾ, ਸ਼ਰਾਬ ਪੀ ਕੇ ਸਾਡੇ ਕੈਂਪਸ ਦੇ ਚਰਚ ਦੇ ਅੰਦਰ ਨਹੀਂ ਆਣਾ ਤੁਸੀਂ। ਤੇ ਸਾਡੇ ਕਹਿਣ ਦੇ ਬਾਵਜੂਦ ਵੀ ਅਸੀਂ ਰਿਕੁਐਸਟ ਵੀ ਕੀਤੀ ਆ, ਅੱਛੀ ਤਰ੍ਹਾਂ ਗੱਲਬਾਤ ਵੀ ਕਰ ਰਹੇ ਸੀ, ਸਭ ਕੁਝ ਹੋ ਰਿਹਾ ਸੀ। ਉਹਨਾਂ ਦੇ ਵਿੱਚੋਂ ਜਿਹੜੇ ਚਾਰ ਬੰਦੇ ਸੀ, ਉਹ ਪਲੱਸ ਸਤੀਸ਼ ਜਿਹੜਾ ਇਹ ਇੱਕਦਮ ਸ਼ਰਾਬ ਪੀਤੀ ਚ ਉਗਰਸ ਹੋ ਕੇ ਅੰਦਰ ਵੀ ਵੜ ਆਏ। ਅਸੀਂ ਰੋਕਿਆ ਤੇ ਸਾਡੇ ਨਾਲ ਮਾਰ ਕੁੱਟ ਕਰਨ ਲੱਗ ਪਏ, ਮੈਨੂੰ ਬੇਹੋਸ਼ ਕਰਤਾ ਸੀ। ਸਾਡੇ ਜਿਹੜੇ ਗਾਰਡ ਨੇ, ਇਹਨਾਂ ਨੇ ਮੇਰੇ ਮੂੰਹ ਤੇ ਪਾਣੀ ਪੂਣੀ ਪਾਇਆ, ਅੰਦਰ ਸਾਨੂੰ ਬਚਾ ਕੇ ਅੰਦਰ ਪਾਸਟਰ ਸਾਹਿਬ ਦੇ ਕਮਰੇ 'ਚ, ਤੇ ਪਾਸਟਰ ਸਾਹਿਬ ਦੇ ਜਾਲੀ ਵਾਲਾ ਬੂਹਾ ਇਹਨਾਂ ਨੇ ਖੂਬ ਜ਼ੋਰ-ਜ਼ੋਰ ਦੀ ਉਹ ਕੀਤਾ ਤੇ ਉਹਨਾਂ ਦਾ ਇੱਕ ਕੁੰਡਾ ਵੀ ਇਹਨਾਂ ਨੇ ਹਿਲਾ ਕੇ ਰੱਖਤਾ ਤੇ ਮੇਰੀ ਜਾਨ ਇਹਨਾਂ ਨੇ ਬੜੀ ਮੁਸ਼ਕਲੋਂ ਇਹਨਾਂ ਕੋਲੋਂ ਬਚਾਈ। ਮੇਰੇ ਬੇਟੇ ਨੂੰ ਵੀ ਸੱਟਾਂ ਲਾਈਆਂ, ਮੇਰੀ ਪਸਲੀ 'ਚ ਦਰਦ ਹੈਗੀ ਹੈ, ਮੈਂ ਹਾਲੇ ਪੁਲਿਸ ਨੂੰ ਦੱਸਣਾ ਵਾ ਕਿਉਂਕਿ ਰਾਤੀ ਮੈਨੂੰ ਕੁਝ ਨਹੀਂ ਹੋਇਆ ਤੇ ਦਿਨੇ ਮੇਰੇ ਕੋਲ ਉੱਠਿਆ ਨਹੀਂ ਗਿਆ, ਨਾ ਮੇਰੇ ਕੋਲ ਟੇਢਾ ਹੋਇਆ ਗਿਆ, ਨਾ ਹੁਣ ਵੀ ਮੈਂ ਬੜੀ ਮੁਸ਼ਕਲੋਂ ਖਲੋਤਾ ਹੋਇਆ ਔਰ ਮੈਂ ਐਕਸਰੇ ਕਰਾ ਕੇ ਆਵਾਂਗਾ ਤੇ ਪੁਲਿਸ ਨੂੰ ਇਸ ਦੀ ਜਾਣਕਾਰੀ ਦਾਂਗਾ।
ਪਹਿਲਾਂ ਵੀ ਕੋਈ ਮਾਮਲਾ ਇਦਾਂ ਦਾ ਆਇਆ ਕਿ ਪਹਿਲੀ ਵਾਰ ਆਇਆ?
ਪਹਿਲਾਂ ਵੀ ਇਹਨਾਂ ਨੂੰ ਇੱਕ ਵਾਰ ਇਹਨਾਂ ਨੇ ਪਹਿਲਾਂ ਵੀ ਇੱਥੇ ਲੰਗਰ ਘਰ ਦੇ ਵਿੱਚ ਨਾ ਚਾਰ ਜਣੇ ਸੀ, ਇਹਨਾਂ ਨੇ ਪਹਿਲਾਂ ਵੀ ਇੱਥੇ ਸਿਗਰਟਾਂ ਬੀੜੀਆਂ ਪੀਤੀਆਂ। ਉਦੋਂ ਵੀ ਇਹਨਾਂ ਨੂੰ ਅਸੀਂ ਵਾਰਨ ਕੀਤਾ ਵੀ ਇੱਥੇ ਨਾ ਇੱਕ ਕੰਮ ਕਰੋ, ਇਹ ਗਲਤ ਚੀਜ਼ ਹੈਗੀ ਆ। ਉਹੋ ਹੀ ਇਹਨਾਂ ਨੇ ਬਦਲਾ ਜਿਹੜਾ ਆ, ਇੱਕ ਉਸ ਭਾਵਨਾ ਨਾਲ ਇਹਨਾਂ ਨੇ ਫਿਰ ਦੁਬਾਰਾ ਅਟੈਕ ਕਰਕੇ ਸਾਡੇ ਪਿਓ ਪੁੱਤਾਂ ਤੇ ਕਿ ਇਹੋ ਹੀ ਗੱਲ ਨੂੰ ਚੁੱਕਦੇ ਆ। ਪਾਸਟਰ ਸਾਹਿਬ ਨੇ ਵੀ ਮਨਾ ਕੀਤਾ ਕਿ ਤੁਸੀਂ ਇਹ ਕੰਮ ਨਹੀਂ ਕਰਨਾ ਸਾਡੇ ਚਰਚ ਦੇ ਅੰਦਰ, ਬਾਹਰ ਜਾ ਕੇ ਜੋ ਮਰਜ਼ੀ ਕਰੋ। ਬਟ ਇਹਨਾਂ ਨੇ ਕੋਈ ਕਿਸੇ ਦੀ ਨਹੀਂ ਸੁਣੀ, ਆਪਣੀ ਪੂਰੀ ਗੁੰਡਾਗਰਦੀ ਦਿਖਾਈ ਹੈ। ਕਹਿੰਦੇ ਚਰਚ ਸਾਡਾ ਵਾ, ਅਸੀਂ ਇੱਥੇ ਜੋ ਮਰਜ਼ੀ ਕਰੀਏ। ਹਾਂਜੀ, ਔਰ ਇਹ ਕਾਰਨ ਇਹ ਹੈ ਕਿ ਮੀਟਿੰਗ ਹੈਗੀ ਸੀ ਮੈਂਬਰਾਂ ਦੀ, ਚਾਰ ਬੰਦੇ ਤੁਸੀਂ ਜਿਹੜੇ ਆ, ਜਿਹੜੇ ਨਾ ਇਸ ਮਿਸ਼ਨ ਨਾਲ ਨਾ ਇਸ ਚਰਚ ਨਾਲ ਸੰਬੰਧਿਤ ਹੈਗੇ, ਨਾ ਉਹ ਕ੍ਰਿਸਚਨ ਨੇ, ਉਹ ਫੁੱਲ ਬੇਅਦਬੀ ਕਰਕੇ ਗਏ ਆ। ਆ ਕੁਰਸੀਆਂ ਕਰਸੀਆਂ ਸਭ ਤੋੜ ਕੇ ਗਏ ਆ, ਪਾਸਟਰ ਸਾਹਿਬ ਦਾ ਕਰਕੇ ਗਏ, ਮੈਨੂੰ ਮਾਰ ਕੇ ਗਏ, ਮੇਰੇ ਬੇਟੇ ਨੂੰ ਮਾਰ ਕੇ ਗਏ।
ਚਰਚ ਦੇ ਵਿੱਚ ਸਰ ਅਸੀਂ ਇੱਕ ਮੀਟਿੰਗ ਰੱਖੀ ਸੀਗੀ, ਜਿਹਦੇ ਵਿੱਚ ਆਪਣਾ 24, 25 ਤੇ ਨਵੇਂ ਸਾਲ ਦੇ ਪ੍ਰੋਗਰਾਮ ਦੇ ਉੱਤੇ ਡਿਸਕਸ਼ਨ ਹੋਣੀ ਸੀਗੀ ਤੇ ਅਸੀਂ ਰਾਤੀ ਉਹ ਮੀਟਿੰਗ ਕਰ ਰਹੇ ਸੀਗੇ ਤੇ ਜਿਹਦੇ ਵਿੱਚ ਕਿ ਸਤੀਸ਼ ਉਰਫ ਬੀਟੂ ਤੇ ਨਜੀਰ, ਜੋ ਸਾਡੇ ਚਰਚ ਆਉਂਦੇ ਨੇ, ਚਰਚ ਦੇ ਮੈਂਬਰ ਨੇ, ਉਹ ਮਤਲਬ ਕਿ ਚਾਰ ਬੰਦੇ ਜਿਹੜੇ ਸਾਡੇ ਚਰਚ ਦੇ ਨਾ ਕਦੀ ਉਹ ਆਏ ਆ, ਨਾ ਕੋਈ ਚਰਚ ਦੇ ਨਾਲ ਸੰਬੰਧਿਤ ਰੱਖਦੇ ਆ, ਨਾ ਸਾਡੀ ਕ੍ਰਿਸਚੀਅਨ ਕਮਿਊਨਿਟੀ ਨਾਲ ਕੋਈ ਸੰਬੰਧ ਰੱਖਦੇ, ਉਹਨਾਂ ਨੂੰ ਨਾਲ ਲੈ ਕੇ ਆਏ ਆ ਨਸ਼ੇ ਦੀ ਹਾਲਤ ਦੇ ਵਿੱਚ। ਤੇ ਜਦੋਂ ਉਹਨਾਂ ਨੂੰ ਆਪਾਂ ਰੋਕਿਆ ਕਿ ਤੁਸੀਂ ਨਸ਼ਾ ਕਰਕੇ ਸਾਡੇ ਪਵਿੱਤਰ ਸਥਾਨ ਦੇ ਉੱਤੇ ਕਿਉਂ ਆਏ ਜੇ, ਚਰਚ ਦੇ ਵਿੱਚ ਤੁਹਾਨੂੰ ਪਤਾ ਵਾ ਕਿ ਚਰਚ ਦੀ ਕੀ ਮਰਿਆਦਾ ਵਾ, ਤੁਸੀਂ ਚਰਚ ਦੀ ਮਰਿਆਦਾ ਨੂੰ ਭੰਗ ਕਰ ਰਹੇ ਜੇ ਪੀ ਕੇ, ਤੇ ਤੁਸੀਂ ਇੱਥੇ ਮਤਲਬ ਕਿ ਕਿਉਂ ਇਦਾਂ ਇਸ ਹਾਲਤ 'ਚ ਆਏ ਜੇ? ਤੇ ਸਰ ਸਾਡੇ ਉੱਤੇ ਭੜਕ ਗਏ ਤੇ ਸਾਨੂੰ ਮਾਰਨਾ ਕੁੱਟਣਾ ਜਿਹੜਾ ਸਟਾਰਟ ਕਰ ਦਿੱਤਾ ਉਹਨਾਂ ਨੇ।
ਪਹਿਲੇ ਵੀ ਕੋਈ ਗੱਲ ਹੋਈ ਸੀ ਇਸ ਤਰ੍ਹਾਂ ਦੀ?
ਸਰ ਪਹਿਲਾਂ ਵੀ ਇਹਨਾਂ ਨੂੰ ਇੱਕ ਵਾਰ ਮਨਾ ਕੀਤਾ ਗਿਆ ਸੀ, ਇੱਥੇ ਲੰਗਰ ਬਣਦਾ ਵਾ, ਲੰਗਰ ਦੇ ਲਾਗੇ ਬੀੜੀਆਂ ਪੀ ਰਹੇ ਸੀਗੇ ਤੇ ਇਹਨਾਂ ਨੂੰ ਮਨਾ ਕੀਤਾ ਸੀ ਕਿ ਇਦਾਂ ਦੇ ਪਦਾਰਥ ਜਿਹੜੇ ਆ ਤੁਸੀਂ ਇੱਥੇ ਨਾ ਪੀਆ ਕਰੋ, ਕਿਉਂਕਿ ਇਹ ਸਾਡਾ ਪਵਿੱਤਰ ਸਥਾਨ ਆ, ਸਭ ਕਲੀਸਿਆ ਦੀ ਇੱਥੇ ਸ਼ਰਧਾ ਭਾਵਨਾ ਜੁੜੀ ਹੋਈ ਆ ਤੇ ਤੁਸੀਂ ਇਹ ਕੰਮ ਇੱਥੇ ਨਾ ਕਰਿਆ ਕਰੋ। ਉਸੇ ਚੀਜ਼ ਦਾ ਇਹਨਾਂ ਨੇ ਰਾਤੀ ਪੂਰਾ ਬਦਲਾ ਲਿੱਤਾ ਵਾ, ਪੂਰੀ ਪਲੈਨਿੰਗ ਨਾਲ ਆਏ ਆ, ਬਾਹਰੋਂ ਗੁੰਡੇ ਲੈ ਕੇ ਉਹਨਾਂ ਨੂੰ ਖਵਾ ਪਿਲਾ ਕੇ ਸ਼ਰਾਬ ਨਾਲ ਰਜਾ ਕੇ ਲੈ ਕੇ ਆਏ ਆ। ਮੇਰੇ ਫਾਦਰ ਸਾਹਿਬ ਨੂੰ ਇਹਨਾਂ ਨੇ ਇੱਕ ਹਿਸਾਬ ਦਾ ਮਾਰਤਾ ਸੀਗਾ, ਬੇਹੋਸ਼ ਹੋ ਗਏ ਸੀ। ਨਾ ਗਾਰਡ ਤੇ ਉਹਨਾਂ ਦਾ ਪਰਿਵਾਰ ਇਹਨਾਂ ਨੂੰ ਬਚਾਉਂਦੇ ਤੇ ਇਹਨਾਂ ਨੇ ਮੇਰੇ ਫਾਦਰ ਸਾਹਿਬ ਨੂੰ ਖਤਮ ਕਰ ਦੇਣਾ ਸੀ।
ਕੀ ਭੰਨ ਤੋੜ ਕੀਤੀ ਇੱਥੇ ਆ ਕੇ?
ਇਹਨਾਂ ਨੇ ਸਰ ਸਾਡੇ ਕੁਰਸੀਆਂ ਮਾਰੀਆਂ, ਕੁਰਸੀਆਂ ਤੋੜੀਆਂ ਵਾ, ਕੁਰਸੀਆਂ ਤੋੜੀਆਂ ਵਾ, ਕੁਰਸੀਆਂ ਮਾਰੀਆਂ ਵਾ।
ਇੱਥੇ ਸਾਹਮਣੇ ਵੇਖੋ, ਸਾਹਮਣੇ।
ਆ ਬੈਂਚ ਸੀਗੇ ਇਹਨਾਂ ਦੇ ਫੱਟੇ ਤੋੜੇ ਆ, ਇੱਕ ਬੈਂਚ ਤੋੜਿਆ, ਉਹਦੇ ਫੱਟੇ ਚੁੱਕ ਕੇ ਇਹਨਾਂ ਨੇ ਸਾਡੇ ਮਾਰੇ ਆ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ ਸਾਰੇ?
ਮੇਰੇ ਸਰ ਲੱਕ 'ਚ ਲੱਗੀ ਆ ਤੇ ਆ ਇਸ ਜਗ੍ਹਾ ਤੇ ਲੱਗੀ ਸੀਗੀ, ਆ ਜਬਾੜੇ ਤੇ ਤੇ ਸਿਰ ਤੇ ਕਾਫੀ ਜ਼ਿਆਦਾ ਲੱਗੀ, ਅੱਖ ਦੇ ਵਿੱਚ ਰੈੱਡ ਡਾਟਸ ਨੇ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਜੀ ਸਰ, ਰਾਤੀ ਅਸੀਂ ਮੌਕੇ ਤੇ ਕੰਪਲੇਂਟ ਕਰਕੇ ਆਏ ਹਾਂ, ਦਰਖਾਸਤ ਦੇ ਕੇ ਆਏ ਹਾਂ, ਮੈਡੀਕਲ ਹੋਇਆ ਵਾ ਰਾਤੀ ਮੇਰਾ, ਤੇ ਹੁਣ ਅਸੀਂ ਇਹੋ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਕੋਲੋਂ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੋਈ ਤੁਹਾਡੇ ਚੇਅਰਮੈਨ ਨੂੰ ਵੀ ਤੁਸੀਂ ਕਿਹਾ ਗਿਆ ਵੀ ਇੱਦਾਂ ਦਾ ਹੱਲ ਆਇਆ ਤੁਹਾਡਾ?
ਜੀ ਸਰ, ਅਸੀਂ ਜਿਹੜੇ ਸਾਡੇ ਮਿਨੋਰਟੀ ਦੇ ਚੇਅਰਮੈਨ ਨੇ ਉਹਨਾਂ ਨੂੰ ਅਸੀਂ ਇਨਫੋਰਮ ਕਰਤਾ, ਉਹਨਾਂ ਦੇ ਬੰਦਿਆਂ ਨੂੰ, ਉਹਨਾਂ ਨੇ ਸਾਨੂੰ ਬੁਲਾਇਆ ਵਾ ਤੇ ਅਸੀਂ ਉਹਨਾਂ ਨੂੰ ਮਿਲਣ ਜਾ ਰਹੇ ਹਾਂ ਜਲਦੀ।
ਕੀ ਲੱਗਦਾ ਪਵਿੱਤਰ ਜਗ੍ਹਾ ਵਾ ਜਦੋਂ ਤੁਸੀਂ ਨਮਾਜ਼ ਆਪਣਾ।
ਸਰ ਇਸ ਚੀਜ਼ ਨੂੰ ਤੇ ਤੁਸੀਂ ਆਪ ਸਮਝ ਸਕਦੇ ਜੇ ਕਿ ਇੱਕ ਜਗ੍ਹਾ ਤੇ ਜਿੱਥੇ ਅਸੀਂ ਪੂਰਾ ਹਫਤਾ ਆਪਣਾ ਕੰਮਕਾਰ ਕਰਕੇ ਤੇ ਅਸੀਂ ਇੱਕ ਇਸ ਭਾਵਨਾ ਨਾਲ ਆਈਦਾ ਵਾ ਕਿ ਅਸੀਂ ਥੋੜ੍ਹਾ ਸਪਿਰਚੁਅਲ ਆਪਣੇ ਆਪ ਨੂੰ ਰੱਖੀਏ, ਅਸੀਂ ਪਰਮਾਤਮਾ ਨਾਲ ਜੁੜੀਏ, ਉਸ ਜਗ੍ਹਾ ਤੇ ਇੱਦਾਂ ਦਾ ਕੰਮ ਹੋਏ ਤੇ ਤੋਂ ਮੰਦਭਾਗੀ ਘਟਨਾ ਕੋਈ ਨਹੀਂ ਹੋ ਸਕਦੀ।
ਉੱਥੇ ਇਸ ਮੌਕੇ ਦੇ ਉੱਤੇ ਗੱਲਬਾਤ ਕਰਦੇ ਹੋਏ ਮਿਨੋਰਿਟੀ ਕਮਿਸ਼ਨ ਦੇ ਚੇਅਰਮੈਨ ਜਤਿੰਦਰ ਮਸੀਹ ਗੌਰਵ ਨੇ ਦੱਸਿਆ ਕਿ ਇਹ ਮਾਮਲਾ ਸਾਡੇ ਧਿਆਨ ਦੇ ਵਿੱਚ ਆਇਆ, ਜਿਸ ਤੋਂ ਬਾਅਦ amritsar ਦੇ ADCP Harpal Singh ਨੂੰ ਦਰਖਾਸਤ ਮਾਰਕ ਕਰ ਦਿੱਤੀ ਅਤੇ ਇਸ ਮਾਮਲੇ ਵਿੱਚ ਭਰੋਸਾ ਦਿੱਤਾ ਕਿ ਜਲਦ ਕਾਰਵਾਈ ਕੀਤੀ ਜਾਵੇਗੀ।
ਜੀ, ਮੇਰੇ ਧਿਆਨ ਦੇ ਵਿੱਚ ਅੱਜ ਮਸਲਾ ਆਇਆ ਸੀ ਤੇ ਮੈਂ ਐਸਪੀ ਸਾਹਿਬ ਨੂੰ ਜਿਹੜਾ ਵਾ ਉਹ ਦਰਖਾਸਤ ਦੇ ਦਿੱਤੀ, ਉਹਨਾਂ ਨੇ ਮੈਨੂੰ ਦਿੱਤੀ ਸੀ ਤੇ ਮੈਂ ਮਾਰਕ ਕਰਤੀ ਆ ਔਰ ਮੈਂ ਕਹਿਤਾ ਵੀ ਇਹਨਾਂ ਦੀ ਪਿਓਰਟੀ ਦੇ ਉੱਪਰ ਇਹ ਸਾਰਾ ਇਨਵੈਸਟੀਗੇਸ਼ਨ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਵਿਰੋਧੀਆਂ ਦੇ ਉੱਪਰ ਉਹ ਕੀਤੀ ਜਾਵੇ।
ਕੀ ਪਰਿਵਾਰ ਵਾਲਿਆਂ ਨੇ ਕੀ ਦੱਸਿਆ ਸੀ ਤੁਹਾਨੂੰ?
ਪਰਿਵਾਰ ਵਾਲਿਆਂ ਨੇ ਦੱਸਿਆ ਵੀ ਅਸੀਂ ਆਪਣੇ ਮੀਟਿੰਗ, ਸਾਡਾ ਜਿਹਦਾ ਵੱਡਾ ਦਿਨ ਆ ਰਿਹਾ ਵਾ, ਉਹਦੀ ਅਸੀਂ ਮੀਟਿੰਗ ਕਰ ਰਹੇ ਸਾਂ ਤੇ ਕੁਝ ਸ਼ਰਾਰਤੀ ਅਨਸਰ ਉੱਥੇ ਆਏ ਆ ਜਿਨ੍ਹਾਂ ਨੂੰ ਉਹਨਾਂ ਮਾਰਕੁੱਟ ਕੀਤੀ ਆ ਤੇ ਬਹੁਤ ਜਲਦ ਉਹਨਾਂ ਦੇ ਉੱਪਰ ਪਰਚਾ ਵੀ ਦਰਜ ਹੋ ਰਿਹਾ ਵਾ ਔਰ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੇ ਮਸੀਹ ਭਾਈਚਾਰੇ ਨੂੰ ਕੋਈ ਤੰਗ ਪਰੇਸ਼ਾਨ ਕਰੇ ਔਰ ਜਿਹੜਾ ਵੀ ਕੋਈ ਇੱਦਾਂ ਦਾ ਕੰਮ ਕਰੇਗਾ ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਔਰ ਇਹਦੇ ਨਾਲ ਨਾਲ ਮੈਂ ਆਦੇਸ਼ ਦਿੱਤੇ ਆ ਪੂਰੇ ਪ੍ਰਸ਼ਾਸਨ ਨੂੰ ਵੀ ਸਾਡਾ ਜਿੱਦਾਂ ਵੱਡਾ ਦਿਨ ਆ ਰਿਹਾ, ਕ੍ਰਿਸਮਸ ਆ ਰਿਹਾ, ਉਹਦੀਆਂ ਸ਼ੋਭਾ ਯਾਤਰਾ ਨਿਕਲਣੀਆਂ ਵਾ ਜਾਂ ਚਰਚਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਹੋਣੇ ਆ ਤੇ ਜਿਹੜੇ ਸਿਕਿਉਰਿਟੀ ਦੇ ਪ੍ਰਬੰਧ ਜਿਹੜੇ ਹੈਗੇ ਪੁਖਤਾ ਪ੍ਰਬੰਧ ਕੀਤੇ ਜਾਣ ਉੱਥੇ ਔਰ ਯਕੀਨੀ ਬਣਾਈ ਜਾਏ ਪੂਰੀ ਸਿਕਿਉਰਿਟੀ ਜਿਹੜੀ ਪਾਸਟਰਾਂ ਦੀ, ਚਰਚਾਂ ਦੀ, ਔਰ ਜਿਹੜੇ ਵੀ ਸ਼ੋਭਾ ਯਾਤਰਾ ਦੀਆਂ ਪਰਮਿਸ਼ਨਾਂ ਹੈਗੀਆਂ ਜਲਦ ਤੋਂ ਜਲਦ ਦੇ ਕੇ ਤੇ ਮਸੀਹ ਭਾਈਚਾਰੇ ਨੂੰ ਆਪਣੇ ਧਰਮ ਦੀ ਜਿਹੜੀ ਹੈ ਪ੍ਰੈਕਟਿਸ ਕਰਨ 'ਚ ਕੋਈ ਵੀ ਮੁਸ਼ਕਲ ਪਰੇਸ਼ਾਨੀ ਨਾ ਆਵੇ, ਕਿਉਂਕਿ ਸੰਵਿਧਾਨ ਸਾਨੂੰ ਇਹ ਜਿਹੜੀ ਹੈ ਇਜਾਜ਼ਤ ਦਿੰਦਾ ਵੀ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ। ਅਗਰ ਕੋਈ ਆਪਣੇ ਧਰਮ ਦੀ ਪ੍ਰੈਕਟਿਸ ਕਰ ਰਿਹਾ ਵਾ ਤੇ ਅਗਰ ਕੋਈ ਦੂਸਰਾ ਬੰਦਾ ਉਹਨੂੰ ਤੰਗ ਪਰੇਸ਼ਾਨ ਕਰ ਰਿਹਾ ਤਾਂ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ।
ਖੈਰ, ਆਖਰ ਇਹ ਕੌਣ ਵਿਅਕਤੀ ਸੀ ਜਿਨ੍ਹਾਂ ਦੇ ਵੱਲੋਂ ਇਹ ਹੰਗਾਮਾ ਕੀਤਾ, ਹੁਣ ਪੁਲਿਸ ਦੀ ਜਾਂਚ ਤੋਂ ਬਾਅਦ ਪਤਾ ਲੱਗੇਗਾ। ਦੂਜੇ ਪਾਸੇ ਚਰਚ ਦੇ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।